ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸੋ ਵੀਡੀਓ ਸ਼ੇਅਰ ਇਸ ਲਈ ਜੀ, ਜਿਹੜੇ ਕਹਿੰਦੇ ਨੇ ਵੀ ਸਾਡੇ ਬੱਚਿਆਂ ਦੀ ਹਾਈਟ ਬਹੁਤ ਘੱਟ ਆ, ਸਾਡੇ ਬੱਚਿਆਂ ਦਾ ਕੱਦ ਉਮਰ ਦੇ ਹਿਸਾਬ ਨਾਲ ਨਹੀਂ ਵੱਧਦਾ ਹੈਗਾ। ਤੁਹਾਡੇ ਨਾਲ ਐਕਸਰਸਾਈਜ਼ ਸ਼ੇਅਰ ਕਰਦੇ ਆਂ ਵੀ ਮਤਲਬ ਤੁਸੀਂ ਆਪਦੇ ਬੱਚੇ ਨੂੰ ਖਾਣਾ ਦਾਣਾ ਤਾਂ ਜੀ ਵਧੀਆ ਚੰਗੀ ਡਾਈਟ ਤਾਂ ਦੇਣੀ ਓ ਦੇਣੀ ਆ, ਨਾਲ ਤੁਸੀਂ ਵੀ ਆਪਦੇ ਬੱਚੇ ਨੂੰ ਕੁਛ ਐਕਸਰਸਾਈਜ਼ ਨੇ ਉਹ ਡੇਲੀ ਕਰਵਾਉਣ ਲੱਗੋ ਅਤੇ ਵੀ ਉਹਦੇ ਹਿਸਾਬ ਨਾਲ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਤੁਹਾਡੇ ਬੱਚੇ ਦੀ ਹਾਈਟ ਨੋਰਮਲ ਜਾ ਰਹੀ ਆ ਜਾਂ ਜ਼ਿਆਦਾ ਘੱਟ ਆ ਜਾਂ ਸਹੀ ਆ, ਹੈ ਨਾ। ਨਾ ਆਪਦੇ ਬੱਚੇ ਦੀ ਏਜ ਭਰ ਕੇ ਉਹਦੇ 'ਤੇ ਚਾਰਟ ਕੱਢ ਸਕਦੇ ਹੋ ਵੀ ਉਹ ਮਤਲਬ ਇੰਨੇ ਸਾਲ ਦਾ ਬੱਚਾ ਹੈ, ਜਿਵੇਂ ਲਾ ਲਓ ਹੈ ਨਾ, ਜਿਵੇਂ ਮੈਂ ਲਾ ਲਓ ਹੈ ਨਾ ਵੀ ਮੈਂ ਕੱਢਦੀ ਹੁੰਦੀ ਹਾਂ ਵੀ 13 ਸਾਲ ਦੇ ਬੱਚੇ ਦੀ ਹਾਈਟ, ਕਿਉਂਕਿ 13ਵਾਂ ਸਾਲ ਜੀ ਫਤਿਹ ਨੂੰ ਲੱਗਿਆ ਹੋਇਆ। ਮੈਂ 13 ਸਾਲ ਦੇ ਹਿਸਾਬ ਨਾਲ ਕੱਢਦੀ ਹੁੰਦੀ ਹਾਂ ਵੀ ਬੱਚੇ ਦੀ ਹਾਈਟ ਐਂਡ weight, ਕਿਉਂਕਿ ਜੀ ਇਹਦੀ ਹਾਈਟ ਬਿਲਕੁਲ ਨੋਰਮਲ ਆ ਅਤੇ weight ਇਹਦਾ ਥੋੜ੍ਹਾ ਜਿਹਾ ਘੱਟ ਆ। ਉਹਦੇ ਵਿੱਚ ਇਹ ਹੋ ਜਾਂਦਾ ਏ ਵੀ ਕਿਉਂਕਿ ਜੀ ਇਹਦੀ ਹਾਈਟ ਤਾਂ ਚਲੋ ਠੀਕ ਆ ਜੀ, ਪਰ ਇਹਦਾ weight ਇਸ ਕਰਕੇ ਵੀ ਅਸੀਂ ਸਮਝ ਜਾਣੀ ਸੋਚਦੇ ਹਾਂ ਵੀ ਤਾਂ ਕਰਕੇ ਘੱਟ ਰਹਿ ਜਾਂਦਾ, ਕਿਉਂਕਿ ਇਹਦੀ ਥੋੜ੍ਹੀ ਜਿਹੀ ਐਕਟੀਵਿਟੀਜ਼ ਜ਼ਿਆਦਾ ਹੋ ਜਾਂਦੀਆਂ ਨੇ। ਜਿਵੇਂ ਕਈ ਬੱਚਿਆਂ ਨੂੰ ਬੈਠ ਕੇ ਜ਼ਿਆਦਾਤਰ ਮੋਬਾਇਲ ਦੇਖਣਾ, TV ਦੇਖਣਾ ਜਾਂ ਮਤਲਬ ਬੈਠੇ ਰਹਿਣਾ, ਕੁਛ ਵੀ ਵੀ ਬੈਠਣ ਦੀ ਜ਼ਿਆਦਾ ਸੁਭਾਅ ਏ, ਉਹ ਬੱਚਿਆਂ ਦਾ ਥੋੜ੍ਹਾ ਜਿਹਾ weight ਹੋ ਜਾਂਦਾ ਗੇਨ, ਕਿਉਂਕਿ ਜਿਹੜੇ ਬੱਚਿਆਂ ਦੇ ਵਿੱਚ ਥੋੜ੍ਹੀ ਜਿਹੀ ਐਕਟੀਵਿਟੀ ਜ਼ਿਆਦਾ ਹੋਣ ਅਤੇ ਬੱਚੇ ਐਕਟਿਵ ਜ਼ਿਆਦਾ ਨੇ ਨਾ, ਵੀ ਖੇਡਣ ਦਾ ਉਹਨਾਂ ਨੂੰ ਫਿਰਨ ਤੁਰਨ ਦਾ ਜ਼ਿਆਦਾ ਹੋ ਜਾਂਦਾ, ਫਿਰ ਉਹਨਾਂ ਦਾ ਥੋੜ੍ਹਾ ਜਿਹਾ weight ਦਾ ਹੋ ਜਾਂਦਾ ਬੱਚਿਆਂ ਨੂੰ। ਇਹਦਾ ਥੋੜ੍ਹਾ ਜਿਹਾ weight ਘੱਟ ਹੁੰਦਾ ਜਾਣੀ ਆਪਦੀ ਹਾਈਟ ਦੇ, ਆਪਦੀ ਏਜ ਦੇ ਅਕੋਰਡਿੰਗ ਦੋਨਾਂ ਚੀਜ਼ਾਂ ਦੇ। ਹੁਣ ਲਗਾਤਾਰ ਕਰਵਾਉਣ ਨਾਲ ਨਾ ਫੇਰ ਫਰਕ ਪੈਂਦਾ ਹੁੰਦਾ ਵੀ ਇੱਕੋ ਲਖਤ ਨਹੀਂ ਕਿਸੇ ਵੀ ਚੀਜ਼ ਨਾਲ ਪੈਂਦਾ ਹੁੰਦਾ। ਇਹ ਐਕਸਰਸਾਈਜ਼ ਨਾ ਤੁਸੀਂ ਘੱਟ ਤੋਂ ਘੱਟ ਮਤਲਬ 2 ਮਹੀਨੇ ਆਪਦੇ ਬੱਚੇ ਤੋਂ ਕਰਵਾਇਓ। ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਜਿਹੜੀ ਤੁਸੀਂ ਆਪਦੇ ਬੱਚੇ ਤੋਂ ਕਰਵਾਉਣੀਆਂ ਨੇ ਐਕਸਰਸਾਈਜ਼ਾਂ। ਫਤਿਹ ਕਰੋ ਪੁੱਤ,
ਹੋ ਖੜਾ।
ਹੈਲੋ ਕਰੋ।
ਹੈਲੋ। ਬਾਅਦ ਇਹ ਹੁਣ ਆਪਣਾ ਸਪਾਈਡਰਮੈਨ। ਇਹ 30 ਸਕਿੰਟ ਹੋਲਡ ਕਰਕੇ ਰੱਖਣਾ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30।
ਹਾਂਜੀ, ਫਿਰ ਨਾ ਜਿਵੇਂ ਇਹ ਐਕਸਰਸਾਈਜ਼ ਤੁਸੀਂ ਕਰਵਾ ਲਈ ਹੈ ਨਾ, ਫਿਰ ਕੁਛ ਸੈਕਿੰਡ ਲਈ ਬੱਚੇ ਨੂੰ ਰੈਸਟ ਕਰਨ ਦਿਓ, ਕਿਉਂਕਿ ਜਦੋਂ ਬੱਚੇ ਨੇ ਨਾ ਨਵੀਂ ਨਵੀਂ ਕੋਈ ਵੀ ਐਕਸਰਸਾਈਜ਼ ਕਰਦਾ ਏ, ਫਿਰ ਉਦੋਂ ਬੱਚੇ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਜੀ ਰਿਲੈਕਸ ਹੋਣ ਦਾ।
ਜਦੋਂ ਉਹਦੀ ਰੈਗੂਲਰ ਆਦਤ ਬਣ ਗਈ, ਫਿਰ ਉਹ ਕਰੀ ਜਾਊਗਾ ਜੀ। ਇਹ ਕੋਈ ਨਹੀਂ ਹੈਗਾ ਨਾ ਵੀ ਤੁਸੀਂ ਕਹੋ ਲਗਾਤਾਰ ਬੱਚਾ ਕਰੇ। ਜਾਣੀ ਇਹਦੇ ਨਾਲ ਇਹ ਆ ਵੀ ਜਿਵੇਂ ਆਪਣੇ ਸਾਰਾ ਸਰੀਰ ਨਾ ਨੂੰ ਖਿੱਚ ਪੈਂਦੀ ਆ ਉਹਦੇ ਨਾਲ, ਵੀ ਇਹ ਚੀਜ਼ ਕਰਵਾਵੋ। ਫਿਰ ਉਸ ਤੋਂ ਬਾਅਦ ਦੀ ਸੈਕਿੰਡ ਨੰਬਰ।
ਇਹ ਦੂਈ ਹੈਗੀ ਆ ਇਹ। ਜੇ ਬਾਹਲੇ ਵੀ ਨਹੀਂ ਅੱਗੇ ਨੂੰ ਹੱਥ ਲੈ ਕੇ ਜਾਣੀ ਆ, ਉਰੇ ਤੱਕ ਆਏ ਪਿੱਛੇ ਨੂੰ।
ਅੱਗੇ ਹੱਥਾਂ ਨੂੰ ਨਾ ਅੱਗੇ ਨੂੰ ਖਿੱਚਣਾ ਏ, ਵੀ ਆਪਣੇ ਮਤਲਬ ਸਰੀਰ ਨੂੰ ਖਿੱਚ ਪਵੇ, ਐਦਾਂ ਕਰਨਾ ਏ। ਤੇ ਪੰਜ ਪੰਜ ਵਾਰੀ, 10-10 ਵਾਰੀ ਜਾਣੀ ਇੱਕ ਕਰਵਾਉਣੀ ਹੈ। ਅਸੀਂ ਤਾਂ ਜਾਣੀ ਤੁਹਾਨੂੰ ਇੱਕ ਇੱਕ ਵਾਰੀ ਕਰਕੇ ਦਿਖਾਤੀ, ਇਹ ਤੁਸੀਂ 10-10 ਵਾਰੀ ਕਰਵਾਓ। ਤੇ ਫਿਰ ਉਸ ਤੋਂ ਬਾਅਦ ਥਰਡ ਐਕਸਰਸਾਈਜ਼।
ਐਂ ਖੜਾ ਹੋ ਗਏ ਬਾਅਦ ਚ ਇਹਨਾਂ ਨੂੰ ਬਾਅਦ ਚ ਐਂ।
ਹੱਥਾਂ ਨੂੰ ਉੱਪਰ ਨੂੰ ਖਿੱਚ ਪਾਉਣੀ ਹੈ ਜੀ, ਕੰਨਾਂ ਦੇ ਸਭ ਬਰਾਬਰ ਰੱਖ ਕੇ ਐਵੇਂ ਪੈਰਾਂ ਪੱਬਾਂ ਭਾਰ ਅੱਗੇ ਨੂੰ ਵਧਣਾ ਏ। ਅੱਗੇ ਤੋਂ ਫਿਰ ਪਿੱਛੇ ਨੂੰ ਜਾਣਾ। ਇਹ ਜੀ ਬੈੱਡ 'ਤੇ ਤਾਂ ਮੈਂ ਵੈਸੇ ਹੀ ਕਰਵਾਤੀ, ਤੁਸੀਂ ਜਾਣੀ ਚਾਹੇ ਬੈੱਡ 'ਤੇ ਬੱਚਾ ਕਰੀ ਜਾਵੇ, ਚਲੋ ਐਂ ਹੁੰਦਾ ਕਈ ਵਾਰੀ ਬੱਚਾ ਬੈਠਾ ਕੋਲ ਹੈ ਨਾ, ਵੀ ਬੈੱਡ 'ਤੇ ਕਰੀ ਜਾਵੇ, ਚਾਹੇ ਵੀ ਥੱਲੇ ਬੈਠ ਕੇ ਕਰ ਲਵੇ, ਇਹ ਕੋਈ
ਤੁਸੀਂ ਨੇ 1।
ਵੀ ਇਹ ਕੁਛ ਸਟੈਪ ਅੱਗੇ ਨੂੰ ਜਾਣਾ ਏ ਤੇ ਕੁਛ ਸਟੈਪ ਫਿਰ ਪਿੱਛੇ ਨੂੰ ਜਾਣਾ ਏ।
9, 10।
ਜਾਣੀ ਪੱਬਾਂ ਭਾਰ ਰੱਖਣਾ ਏ ਜੀ। ਫਿਰ ਇਹ ਐਕਸਰਸਾਈਜ਼ ਹੋਊਗੀ ਜੀ, ਇਹ ਜਾਣੀ ਬਿਲਕੁਲ ਨਾਲ ਨਾਲ ਪੱਬ ਚੱਕ ਕੇ ਲੈ ਕੇ ਜਾਣਾ। ਅਸੀਂ ਤਾਂ ਚਲੋ ਤੁਹਾਨੂੰ ਐਕਸਰਸਾਈਜ਼ ਸਮਝਾਉਣੀ ਤੀ ਜੀ, ਉਹ ਸਮਝਾਤੀ ਵੀ ਬਿਲਕੁਲ ਐਂ ਨਾਲ ਨਾਲ ਲੈ ਕੇ ਜਾਣਾ। ਹੁਣ ਨੈਕਸਟ ਐਕਸਰਸਾਈਜ਼ ਵੀ
ਜਿਵੇਂ ਹੀ ਆਪਾਂ ਥੱਕ, ਜਿਵੇਂ ਫੁੱਟਬਾਲ ਜਿਹੜੇ ਖੇਡਦੇ ਨੇ ਉਹਨਾਂ ਨੂੰ ਤਾਂ ਪਤਾ ਹੋਊਗੀ, ਜਿਹੜੇ ਕਰਾਟੇ ਖੇਡਦੇ ਨੇ ਉਹਨਾਂ ਨੂੰ ਵੀ ਪਤਾ ਹੋਊ, ਜਿਵੇਂ ਆਏ।
ਵੀ ਇਹ ਨਾ ਅੱਗੇ ਨੂੰ ਪੈਰ ਮਤਲਬ ਚੱਕਣੇ ਨੇ, ਵੀ ਜਿਹੜਾ ਜਦੋਂ ਆਪਾਂ ਸਟਾਰਟਿੰਗ 'ਚ ਉਦੋਂ ਪੈਰਾਂ ਨੂੰ ਨਹੀਂ ਹੱਥ ਲੱਗਦੇ ਹੈਗੇ, ਤੇ ਪਰ ਜਿਵੇਂ ਜਿਵੇਂ ਆਪਾਂ ਕਰੀ ਜਾਂਦੇ ਹਾਂ ਨਾ, ਫੇਰ ਲੱਗੀ ਜਾਂਦੇ ਨੇ। ਇਹ ਨਾ ਅੱਗੇ ਨੂੰ ਚੱਕਣਾ ਪੈਰ, ਮਤਲਬ ਇਹਦੇ ਨਾਲ ਐਵੇਂ ਹੀ ਕਰੇ ਕਰਾਏ ਪੈਰਾਂ ਨੂੰ ਹੱਥ ਲਾ ਕੇ ਨਾ ਅੱਗੇ ਨੂੰ ਤੁਰਨਾ ਏ।
ਜਿਵੇਂ ਤੁਸੀਂ ਨਵੇਂ ਹੋ, ਮੈਂ ਪਹਿਲੀ ਵਾਰੀ ਆ ਕਰਨ ਲੱਗਿਆ, ਤਾਂ ਤੁਸੀਂ 5-5 ਸਕਿੰਟ ਕਰਕੇ ਕਰ ਸਕਦੇ, ਜਿਵੇਂ ਐਂ ਹੱਥ ਲਾ ਕੇ 3, 4, 5।
ਪੰਜ ਤੋਂ ਬਾਅਦ ਫਿਰ ਤੁਸੀਂ ਥੋੜ੍ਹਾ ਜਿਹਾ ਚਿਰ ਸਿੱਧੇ ਹੋ ਜਾਓ, ਕਿਉਂਕਿ ਇੱਕਦਮ ਤੁਹਾਤੋਂ ਨਹੀਂ ਹੋਣਾ। ਉਸ ਤੋਂ ਬਾਅਦ ਫਿਰ ਜਾਣੀ ਉਹ ਕਰਿਓ। ਇਹ ਜਾਣੀ ਤੁਸੀਂ 5 ਤੋਂ 7 ਵਾਰੀ, ਇਹ ਤੁਸੀਂ ਜਾਣੀ 5 ਤੋਂ 10 ਵਾਰੀ ਜਾਣੀ ਕਰਨੀਆਂ ਨੇ, ਪੰਜ ਵਾਰੀ, ਸੱਤ ਵਾਰੀ, ਜਿੰਨੀ ਵਾਰੀ ਵੀ ਤੁਹਾਤੋਂ ਹੋਊਗੀ। ਇੱਕ ਹੈਗੀ ਜੀ ਬਸ ਇਸ ਤੋਂ ਨੈਕਸਟ ਐਕਸਰਸਾਈਜ਼, ਉਹ ਵੀ ਉਹ ਦੂਜੇ ਲੋਟ ਨੂੰ ਘੁੰਮੋ ਪੁੱਤ, ਫਿਰ ਉੱਦਾਂ ਹੀ ਦਿਖੂਗੀ। ਹਾਂ, ਇੱਦਾਂ।
ਇਹ ਆਪਣੇ ਨਾ ਮੋਢਿਆਂ ਦੇ ਬਰਾਬਰ ਹੱਥ ਰੱਖ ਕੇ ਥੱਲੇ ਇਹ ਪਿੱਛੇ ਨੂੰ, ਮਤਲਬ ਆਪਣੀ ਜਿਹੜੀ ਢੂਹੀ ਆ ਉਹਨੂੰ ਪਿੱਛੇ ਨੂੰ ਉਹ ਕਰਨਾ ਹੈ। ਆਏ ਮਤਲਬ ਜਿਵੇਂ ਆਪਣੇ ਵੀ ਇਸ ਸਰੀਰ ਨੂੰ ਖਿੱਚ, ਇਹਦੇ ਨਾਲ ਵੀ ਸਰੀਰ ਨੂੰ ਖਿੱਚ ਪੈਂਦੀ ਹੈ ਜੀ।
ਗਰਦਨ ਵੀ ਲੱਤਾਂ ਪਰ ਜੋੜ ਨਹੀਂ ਉਹਦੇ, ਮਾੜਾ ਜਿਹਾ ਗੈਪ ਦੇ ਸਕਦੇ ਹੋ।
ਇੱਕ ਇਹ ਪੰਜ ਹੋ ਗਈਆਂ ਜੀ ਇਹ ਐਕਸਰਸਾਈਜ਼ਾਂ। ਪੰਜਾਂ ਨੂੰ ਤੁਸੀਂ ਰੈਗੂਲਰ ਕਰਵਾ ਕੇ ਅਤੇ ਛੇਵੀਂ ਐਕਸਰਸਾਈਜ਼ ਆ ਜੀ, ਤੁਸੀਂ ਨਾ ਆਪਦੇ ਬੱਚੇ ਨੂੰ ਸਾਈਕਲ ਉਹਦੀ ਏਜ ਦੇ ਅਕੋਰਡਿੰਗ ਜ਼ਰੂਰ ਚਲਾਉਣ ਨੂੰ ਦੇਵੋ, ਪਰ ਜਿਹੜੇ ਹੁਣ ਸਾਈਕਲ ਚੱਲੇ ਹੋਏ ਨੇ ਉਹ ਨਾ ਦੇਵੋ ਜੀ। ਵੀ ਜਿਵੇਂ ਬੱਚੇ ਭਾਰੀ ਤੋਂ ਭਾਰੀ ਸਾਈਕਲ ਚੱਕਦੇ ਨੇ, ਉਹ ਨਹੀਂ ਚਲਾਉਣੇ, ਆਮ ਜਿਹੜੇ ਨੋਰਮਲ ਸਾਈਕਲੀਆਂ ਹੁੰਦੇ ਨੇ ਜੀ।
ਜਿਵੇਂ ਪਹਿਲਾਂ ਜਿਵੇਂ ਦਰਦ ਹੁੰਦੇ ਸੀ ਸਾਈਕਲ, ਜੇ ਉਹ ਹੈਗਾ ਤਾਂ ਉਹ ਚਲਾ ਸਕਦੇ ਹੋ। ਜਿਵੇਂ ਛੋਟੇ ਨੇ ਜਿਵੇਂ
ਸਾਈਕਲ ਹੀ ਚਲਾ ਸਕਦਾ ਬੱਚਾ, ਵੀ ਜ਼ਿਆਦਾ ਮਤਲਬ ਹੈਵੀ 'ਚ ਨਹੀਂ ਦੇਣੇ ਹੈਗੇ। ਬੱਚੇ ਨੂੰ ਵਧੀਆ ਖਾਣਾ ਦਿਓ, ਚੰਗੀ ਡਾਈਟ ਦਿਓ ਉਹਨਾਂ ਨੂੰ, ਜਿਹਦੇ ਵਿੱਚ ਦੇਸੀ ਘਿਓ, ਡਰਾਈ ਫਰੂਟਸ, ਫਰੂਟਸ, ਹਰੀਆਂ ਸਬਜ਼ੀਆਂ, ਇਹ ਜ਼ਰੂਰ ਮਤਲਬ ਆਪਦੇ ਬੱਚੇ ਨੂੰ ਦੇਵੋ ਜੀ, ਕਿਉਂਕਿ ਹਰੀਆਂ ਸਬਜ਼ੀਆਂ ਡੇਲੀ ਇੱਕ ਟਾਈਮ ਜ਼ਰੂਰ ਦੇਵੋ। ਬਾਕੀ ਡਰਾਈ ਫਰੂਟ ਜੇ ਨਹੀਂ ਉੱਦਾਂ ਬੱਚਾ ਖਾਂਦਾ ਹੈਗਾ ਤਾਂ ਜਿਹੜੇ ਜਿਹੜੇ ਡਰਾਈ ਫਰੂਟ ਤੁਹਾਡੇ ਕੋਲ ਹੈਗੇ ਨੇ ਉਹਨਾਂ ਨੂੰ ਸਾਰਿਆਂ ਨੂੰ ਮਿਕਸੀ ਦੇ ਵਿੱਚ ਗ੍ਰੈਂਡ ਕਰਕੇ ਉਹਨਾਂ ਦਾ ਇੱਕ ਪਾਊਡਰ ਬਣਾ ਲਓ। ਜਿਵੇਂ ਆਮ ਅੱਜ ਦੇ ਟਾਈਮ ਦੇ ਵਿੱਚ ਤਾਂ ਇਹ ਬਹੁਤ ਹੈਗਾ ਜੀ, ਬੱਚਿਆਂ ਨੂੰ ਜਿਵੇਂ ਹੋਰਲਿਕਸ ਦੇਣਾ ਹੈ, ਕੋਈ ਬੋਰਨਵੀਟਾ ਦੇਣਾ ਹੈ, ਕੋਈ ਹੋਰ ਮਤਲਬ ਇੱਦਾਂ ਦਾ ਵੀ ਦੁੱਧ ਦੇ ਵਿੱਚ ਕੁਛ ਨਾ ਕੁਛ ਪਾ ਕੇ ਦਿੰਦੇ ਹੋ ਤੁਸੀਂ, ਹੈ ਨਾ। ਪਰ ਅਸੀਂ ਆਪਦੇ ਬੱਚੇ ਨੂੰ ਅੱਜ ਤੱਕ, ਤੁਸੀਂ ਨਹੀਂ ਯਕੀਨ ਕਰੋਗੇ, ਅਸੀਂ ਕਦੇ ਨਹੀਂ ਲਿਆਂਦਾ ਜੀ, ਨਾ ਕਦੇ ਕੋਈ ਹੋਰਲਿਕਸ, ਬੋਰਨਵੀਟਾ ਕੁਛ ਨਹੀਂ ਲੈ ਕੇ ਆਂਦਾ ਹੈਗਾ। ਹਾਂਜੀ, ਕਦੇ ਕਿਤੇ ਊਂ ਆਪਦੇ ਹੀ ਸ਼ੌਂਕ ਨੂੰ ਮਾੜਾ ਮੋਟੀ ਕਦੇ ਕੁਛ ਲੈ ਆਂਦਾ ਤਾਂ ਉਹ ਕਹਿ ਨਹੀਂ ਸਕਦੇ ਵੀ ਜਾਣੀ ਰੈਗੂਲਰ 'ਚ ਅਸੀਂ ਕੋਈ ਨਹੀਂ। ਪਰ ਹਾਂ ਵੀ ਉਹ ਡਰਾਈ ਫਰੂਟ ਪਾਊਡਰ ਬਣਾ ਕੇ ਰੱਖੋ, ਉਹ ਆਪਦੇ ਬੱਚਾ ਜੇ ਤੁਹਾਡਾ ਨਹੀਂ ਦੂਜੇ ਆਮ ਸਿੰਪਲ ਤਰੀਕੇ ਨਾਲ ਨਹੀਂ ਲੈਂਦਾ ਹੈਗਾ ਨਾ, ਫਿਰ ਤੁਸੀਂ ਉਹਨੂੰ ਨਾ ਦੁੱਧ ਦੇ ਵਿੱਚ ਇੱਕ ਚਮਚ ਘੋਲ ਦਿਓ, ਕਿਉਂਕਿ ਆਪਾਂ ਨੂੰ ਤਾਂ ਮਤਲਬ ਇਹ ਆ ਵੀ ਬੱਚੇ ਦੇ ਮਤਲਬ ਪੇਟ 'ਚ ਜਾਣੀ ਚਾਹੀਦੀ ਹੈ ਚੀਜ਼, ਵੀ ਬੱਚਾ ਜਿਵੇਂ ਖਾਂਦਾ। ਅਤੇ ਬਾਕੀ ਇਹ ਆ ਵੀ ਅਗਰ ਤੁਸੀਂ ਉਹਦੇ ਲਈ ਥੋੜ੍ਹੀ ਜਿਹੀ ਸਬਜ਼ੀ ਅਲੱਗ ਤੋਂ ਕੋਈ ਬਣਾਉਂਦੇ ਹੋ ਵੀ ਵਧੀਆ, ਜਿਵੇਂ ਅੱਜ ਕੋਈ ਹੋਰ ਹਰੀ ਸਬਜ਼ੀ ਆ, ਕੱਲ੍ਹ ਨੂੰ ਕੋਈ ਹੋਰ, ਹੈ ਨਾ, ਵੀ ਉਹਨੂੰ ਦੇਸੀ ਘਿਓ ਦਾ ਤੜਕਾ ਲਗਾਓ। ਅਗਰ ਤੁਸੀਂ ਇੰਨੀ ਖੇਚਲ ਨਹੀਂ ਕਰ ਸਕਦੇ ਹੈਗੇ ਬੱਚੇ ਵਾਸਤੇ, ਫਿਰ ਤੁਸੀਂ ਉਹਨੂੰ ਦੇਸੀ ਘਿਓ ਵੈਸੇ ਵਿੱਚ ਪਾ ਕੇ ਜ਼ਰੂਰ ਦਿਓ। ਬਾਕੀ ਇਹ ਆ ਵੀ ਇਹ ਕੋਸ਼ਿਸ਼ ਕਰੋ ਵੀ ਜਿਹੜੀਆਂ ਹਰੀਆਂ ਸਬਜ਼ੀਆਂ ਬੱਚਾ ਵੱਧ ਤੋਂ ਵੱਧ ਖਾਂਦਾ ਏ, ਉਹ ਸਬਜ਼ੀਆਂ ਦਿਓ। ਦੁੱਧ ਜ਼ਰੂਰ ਵੱਧ ਤੋਂ ਵੱਧ ਦਿਓ, ਕਿਉਂਕਿ ਦੁੱਧ ਦੇ ਵਿੱਚ ਕੈਲਸ਼ੀਅਮ ਹੈ, ਕੈਲਸ਼ੀਅਮ ਦੇ ਨਾਲ ਹੱਡੀਆਂ ਮਜ਼ਬੂਤ ਹੋਣਗੀਆਂ, ਬੱਚੇ ਨੂੰ ਵਧਣ ਦੇ ਵਿੱਚ ਹੋਊਗਾ। ਬਾਕੀ ਇਹ ਆ ਵੀ ਜਾਣੀ ਇਹੀ ਚੀਜ਼ਾਂ ਖਾਣ ਪੀਣ ਦੀਆਂ ਨੇ ਜੀ, ਜਿਨ੍ਹਾਂ ਦੇ ਵੱਲ ਤੁਸੀਂ ਧਿਆਨ ਦੇਣਾ ਹੈ ਅਤੇ ਵੀ ਜਿਹੜੀਆਂ ਤੁਹਾਡੇ ਲਈ ਬਹੁਤ ਫਾਇਦੇਮੰਦ ਨੇ, ਤੁਹਾਡੇ ਬੱਚੇ ਲਈ ਬਹੁਤ ਫਾਇਦੇਮੰਦ ਨੇ। ਜਾਣੀ ਇਹ ਚੀਜ਼ ਵੀ ਮਾਂ ਬਾਪ ਨੂੰ ਚਿੰਤਾ ਜ਼ਰੂਰ ਹੁੰਦੀ ਹੈ ਇਹ ਚੀਜ਼ ਦੀ, ਹੈ ਨਾ, ਪਰ ਇਹ ਕਹਿੰਦੇ ਹੁੰਦੇ ਨੇ ਵੀ ਚਿੰਤਾ ਕਰਨ ਨਾਲ ਕੋਈ ਚੀਜ਼ ਦਾ ਹੱਲ ਨਹੀਂ ਹੈਗਾ, ਵੀ ਚਿੰਤਾ ਕਿਸੇ ਚੀਜ਼ ਦਾ ਕੋਈ ਹੱਲ ਨਹੀਂ। ਹਾਂ, ਆਪਾਂ ਨੂੰ ਹਰ ਚੀਜ਼, ਜੇ ਕਿਸੇ ਚੀਜ਼ ਦੀ ਚਿੰਤਾ ਹੈਗੀ ਆ, ਟੈਨਸ਼ਨ ਹੈਗੀ ਆ, ਤਾਂ ਉਸ ਚੀਜ਼ ਦਾ ਹੱਲ ਕੱਢੋ, ਹੈ ਨਾ, ਵੀ ਉਹ ਚੀਜ਼ ਦਾ ਹੱਲ ਲੱਭਣ ਵਾਲੇ ਆ। ਤੇ ਵੀ ਇਹ ਐਕਸਰਸਾਈਜ਼ ਕਰਾ ਕੇ ਦੇਖੋ ਤੇ ਬਾਕੀ ਜੋ ਤੁਹਾਨੂੰ ਡਾਈਟ ਦੱਸੀ ਹੈ ਜੀ, ਇਹ ਦੇ ਕੇ ਦੇਖੋ ਬੱਚੇ ਨੂੰ, ਵੀ ਇਹਦੇ ਨਾਲ ਤੁਹਾਡੇ ਬੱਚਿਆਂ ਦੀ ਹਾਈਟ 'ਚ ਜ਼ਰੂਰ ਫਰਕ ਪਊਗਾ। ਦੁੱਧ ਦਹੀਂ ਡੇਲੀ ਦੇਣਾ ਹੈ, ਡਰਾਈ ਫਰੂਟ ਦੇਣੇ ਨੇ, ਫਰੂਟਸ ਦੇਣੇ ਨੇ, ਹਰੀਆਂ ਸਬਜ਼ੀਆਂ ਦੇਣੀਆਂ ਨੇ, ਦੇਸੀ ਘਿਓ ਜ਼ਰੂਰ ਦੇਣਾ, ਹੈ ਨਾ। ਇਹ ਤੁਹਾਡੇ ਤੇ ਹੈ ਜੀ, ਤੁਸੀਂ ਕਿਹੜੇ ਤਰੀਕੇ ਨਾਲ ਦੇਣਾ ਹੈ। ਬਾਕੀ ਇਹ ਹੈ ਵੀ ਜਿਹੜੇ ਬੱਚੇ ਜਿਨ੍ਹਾਂ ਨੂੰ ਇਹ ਹੋ ਜਾਂਦਾ ਹੈ ਨਾ ਵੀ ਚਾਹ ਪੀਣੀ ਅਸੀਂ, ਜਾਂ ਕਈ ਪੇਰੈਂਟਸ ਇਹ ਹੁੰਦੇ ਨੇ ਨਾ ਵੀ ਚਾਹ ਦਿੰਦੇ ਨੇ, ਉਹ ਚੀਜ਼ ਬਹੁਤ ਗਲਤ ਆ। ਵੀ ਆਪਦੇ ਬੱਚਿਆਂ ਨੂੰ ਚਾਹ ਦੇ ਸਵਾਦ ਤੋਂ ਦੂਰ ਰੱਖੋ। ਬਾਕੀ ਇਹ ਨਹੀਂ ਹੈਗਾ ਜੀ ਦੁੱਧ ਦੇ ਵਿੱਚ ਤੁਸੀਂ ਚਾਹ ਪੱਤੀ ਪਾ ਕੇ ਦੇ ਦਿਓ, ਉਹ ਵੀ ਚਾਹ ਵਾਲਾ ਹੀ ਕੰਮ ਆ, ਚਾਹੇ ਚਾਹ ਬਣਾ ਲਓ, ਚਾਹੇ ਦੁੱਧ ਦੇ ਵਿੱਚ ਪੱਤੇ ਪਾ ਲਓ। ਵੀ ਬੱਚੇ ਨੂੰ ਵੱਧ ਤੋਂ ਵੱਧ ਜੇ ਤੁਸੀਂ ਦੇਣ ਤਾਂ ਸਿੰਪਲ ਦੁੱਧ ਦੀ ਆਦਤ ਬਣਾਓ ਸ਼ੁਰੂ ਤੋਂ। ਅਸੀਂ ਕਿਉਂਕਿ ਮੈਂ ਆਪਦੇ ਬੱਚੇ ਨੂੰ ਸਿੰਪਲ ਦੁੱਧ ਦਿੰਦੀ ਹਾਂ, ਉਹਦੇ ਵਿੱਚ ਚੀਨੀ ਨਹੀਂ ਪਾਉਂਦੇ ਹੈਗੇ ਅਸੀਂ, ਸ਼ੱਕਰ ਪਾ ਕੇ ਦਿੰਦੀ ਹਾਂ। ਉਹ ਵੀ ਮਿੱਠਾ ਮਤਲਬ ਹਿਸਾਬ ਸਿਰ ਦਾ, ਜਿਵੇਂ ਅੱਧਾ ਚਮਚ, ਜ਼ਿਆਦਾ ਤੇਜ਼ ਮਿੱਠੇ ਤੇ ਨਾ ਲਾਵੋ ਆਪਦੇ ਬੱਚੇ ਨੂੰ। ਤੇ ਇਹ ਕੁਝ ਗੱਲਾਂ ਨੇ। ਤੇ ਬਾਕੀ ਜੇ ਤੁਹਾਨੂੰ ਵਧੀਆ ਲੱਗੇ ਵੀਡੀਓ ਤਾਂ ਆਪਦੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਸ ਜੀ ਇੰਨਾ ਹੀ, ਤੁਹਾਡਾ ਧੰਨਵਾਦ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਆ। ਹਾਂਜੀ, ਅਗਰ ਕੁਝ ਗੱਲਾਂ ਰਹਿ ਗਈਆਂ ਤਾਂ ਉਹ ਤੁਸੀਂ ਮੈਨੂੰ ਕਮੈਂਟ ਕਰਕੇ ਕਹਿ ਸਕਦੇ ਹੋ, ਵੀ ਉਹ ਚੀਜ਼ਾਂ ਨੂੰ ਫਿਰ ਆਪਾਂ ਕੋਈ ਨੈਕਸਟ ਵਲੌਗ ਬਣਾ ਲਾਂਗੇ, ਉਹਦੇ ਵਿੱਚ ਕਰ ਲਾਂਗੇ ਆਪਾਂ ਗੱਲਾਂ। ਬਾਕੀ ਤੁਸੀਂ ਕਮੈਂਟ ਰਾਹੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ ਜੀ। Okay, bye, thank you, love you all members.